ਉਹਨਾਂ ਸਾਡੇ ਕੋਲ ਗੁੜੀਆ ਹੈਗੀ ਸੀ ਤੇ ਉਹਨਾਂ ਗੁੰਡੇ ਪਾਏ ਨੇ ਤੇ ਗੁੜੀਆ ਖੋਹ ਗਏ ਨੇ। ਸਾਡੇ ਨਾਲ ਬਹੁਤ ਕੁੱਟਮਾਰ ਕੀਤੀ ਨੇ, ਗੁੰਡੇ ਪਾਏ ਨੇ, ਬੜੀਆਂ ਧਮਕੀਆਂ ਦਿੰਦੇ ਸੀ। ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਕਿਸੇ ਤਰ੍ਹਾਂ ਦੀ ਵੀ ਤੇ ਉਹ ਬਹੁਤ ਸਾਨੂੰ ਕੁੱਟਮਾਰ ਕਰ ਗਏ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਤੇ ਡੈਡੀ ਦਾ ਨਾਮ ਮੱਲ ਸਿੰਘ, ਪਿੰਡ ਮੇਰਾ ਗਜਨੀ ਵਾਲਾ ਹੈ। ਤੇ ਅੱਜ ਤੋਂ ਤਕਰੀਬਨ 4 ਸਾਲ ਪਹਿਲਾਂ ਮੇਰਾ ਰੀਤੀ ਰਿਵਾਜਾਂ ਦੇ ਅਨੁਸਾਰ ਮੇਰਾ ਵਿਆਹ ਹੋਇਆ ਸੀ ਪਿੰਡ ਤਰਿੱਡਿਆਂ। ਤੇ ਮੇਰੀ ਘਰ ਵਾਲੀ ਦਾ ਨਾਂ ਜਸਵੀਰ ਕੌਰ ਹੈ, ਉਹਦੇ ਡੈਡੀ ਦਾ ਨਾਂ ਦਰਸ਼ਨ ਸਿੰਘ, ਉਹਦੇ ਤਾਏ ਦਾ ਨਾਂ ਹੈਗਾ ਚਿਮਨ ਸਿੰਘ। ਤੇ ਸ਼ੁਰੂ ਤੋਂ ਲੈ ਤੇ ਉਹਨਾਂ ਨੇ ਸਾਡੇ ਨਾਲ ਨਾ ਬੜਾ ਹੀ ਜ਼ਿਆਦਾ ਧੱਕਾ ਕਰਨਾ ਸ਼ੁਰੂ ਕਰ ਦਿੱਤਾ। ਉਹ ਆਦੀ ਮਾਂ ਦੇ ਮਗਰ ਲੱਗਦੀ ਸੀ ਤੇ ਆਦੇ ਤਾਏ ਦੇ, ਤੇ ਉਹਦਾ ਤਾਇਆ ਨਹੀਂ ਚਾਹੁੰਦਾ ਸੀ ਵੀ ਇਹਦਾ ਘਰ ਬਣੇ। ਉਹਨੇ ਆਦੀ ਮਾਂ ਦੇ ਮਗਰ ਲੱਗ ਕੇ ਉਹਦਾ ਘਰ ਪੱਟ ਲਿਆ। 6 ਮਹੀਨੇ ਬੜੀ ਮੁਸ਼ਕਲ ਨਾਲ ਸਾਡੇ ਕੋਲ ਰਹੀ ਹੈ, ਉਹ ਵੀ ਪੰਚਾਇਤਾਂ ਨਾਲ, ਇੱਥੇ ਰਹਿੰਦੀ ਨਹੀਂ ਸੀ। ਤੇ ਉਸ ਤੋਂ ਬਾਅਦ 6 ਮਹੀਨੇ ਦੀ ਉੱਥੇ ਉੱਥੇ ਚਲੀ ਗਈ ਤੇ ਉਹ ਪ੍ਰੈਗਨੈਂਟ ਸੀ। ਤੇ ਉਸ ਤੋਂ ਬਾਅਦ ਉਹਦੇ ਕੁੱਖੋਂ ਇੱਕ ਗੁੜੀਆ ਪੈਦਾ ਹੋਈ ਹੈ ਆਰਵ। 4 ਸਾਢੇ 3.5 ਸਾਲ ਹੋ ਗਏ ਨੇ ਤਕਰੀਬਨ, ਉਹ ਆਦੇ ਪੇਕਿਆਂ ਤੇ ਹੀ ਰਹਿ ਰਹੀ ਉਸ ਤੋਂ ਬਾਅਦ। ਤੇ ਮੈਂ 2 ਸਾਲ ਕੋਰਟ ਦੇ ਵਿੱਚ ਕੇਸ ਵੀ ਕੀਤਾ ਵੀ ਮੈਂ ਆਪਣੀ ਗੁੜੀਆ ਨੂੰ ਤੇ ਉਹਨੂੰ ਵਸਾਉਣਾ ਚਾਹੁੰਦਾ ਹਾਂ, ਪਰ ਉਹ 2 ਸਾਲਾਂ ਵਿੱਚ ਇੱਕ ਵਾਰ ਵੀ ਤਰੀਕ ਤੇ ਨਹੀਂ ਆਈ ਤੇ ਨਾ ਉਹ ਮੇਰੇ ਕੋਲ ਵਸਣ ਲਈ ਰਾਜ਼ੀ ਹੋਈ। ਤੇ ਹੁਣ ਤਕਰੀਬਨ ਮਹੀਨਾ ਡੇਢ ਪਹਿਲਾਂ ਦੀ ਗੱਲ ਏ, ਉਹਨਾਂ ਨੇ ਪੰਚਾਇਤ ਭੇਜੀ ਸਾਡੇ ਘਰ। ਉਹ ਕਹਿੰਦੇ ਵੀ ਗੁੜੀਆ ਤੁਸੀਂ ਆਦੀ ਵਾਪਸ ਲੈ ਆਇਓ, ਤੁਹਾਡੀ ਗੁੜੀਆ ਹੈ, ਗੁੜੀਆ ਬਾਪ ਕੋਲ ਰਵੇ ਦੀ, ਤੇ ਜਿਹੜਾ ਸਮਾਨ ਹੈ ਸਾਡਾ ਜਿੰਨਾ ਵੀ ਵਿਆਹ 'ਚ ਦਿੱਤਾ ਵਾ ਅਸੀਂ ਦਾਜ ਦਾ, ਉਹ ਵਾਪਸ ਲਵਾਂਗੇ। ਤੇ ਅਸੀਂ ਪੰਚਾਇਤ ਦੀ ਗੱਲ ਮੰਨੀ ਏ ਤੇ ਆ ਪੰਚਾਇਤ ਨੇ ਰਾਜੀਨਾਮਾ ਸਾਡਾ ਕਰਵਾਇਆ ਹੈ, ਉਹਦਾ ਨਾਂ ਦਾ ਸਟਾਂਪ ਖਰੀਦਾ ਵਾ ਹੈ ਤੇ ਜਿਹੜਾ ਲਿਖਤ ਪੜਤ ਸਾਰੀ ਪੰਚਾਇਤ ਨੇ ਕਰਵਾ ਕੇ ਸਾਨੂੰ ਦਿੱਤੀ ਏ। ਤੇ ਅਸੀਂ ਗੁੜੀਆ ਉਹਨੇ ਪੰਚਾਇਤ ਨੇ ਸਾਨੂੰ ਲਿਆ ਕੇ ਦੇ ਦਿੱਤੀ, ਸਮਾਨ ਅਸੀਂ ਸਾਰੇ ਦਾ ਸਾਰਾ ਉਹਨਾਂ ਨੂੰ ਵਾਪਸ ਕਰ ਦਿੱਤਾ।
ਨੇ 1 ਵਜੇ ਕੁੱਟ ਮਾਰ ਕੀਤੀ। ਉਹਨਾਂ ਦੇ ਹੱਥ ਵਿੱਚ ਗੰਡਾਸੀਆਂ ਤੇ ਕਾਪੇ। ਅਸੀਂ ਛਡਾਣ ਆਏ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਤੇ ਗੁੜੀਆ ਖੋਹ ਕੇ ਲੈ ਗਏ।
ਉਹਨਾਂ ਸਾਡੇ ਕੋਲ ਗੁੜੀਆ ਹੈਗੀ ਸੀ ਤੇ ਉਹਨਾਂ ਗੁੰਡੇ ਪਾਏ ਨੇ ਤੇ ਗੁੜੀਆ ਖੋਹ ਗਏ ਨੇ। ਸਾਡੇ ਨਾਲ ਬਹੁਤ ਕੁੱਟਮਾਰ ਕੀਤੀ ਨੇ, ਗੁੰਡੇ ਪਾਏ ਨੇ, ਬੜੀਆਂ ਧਮਕੀਆਂ ਦਿੰਦੇ ਸੀ। ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਕਿਸੇ ਤਰ੍ਹਾਂ ਦੀ ਵੀ ਤੇ ਉਹ ਬਹੁਤ ਸਾਨੂੰ ਕੁੱਟਮਾਰ ਕਰ ਗਏ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਤੇ ਡੈਡੀ ਦਾ ਨਾਮ ਮੱਲ ਸਿੰਘ, ਪਿੰਡ ਮੇਰਾ ਗਜਨੀ ਵਾਲਾ ਹੈ। ਤੇ ਅੱਜ ਤੋਂ ਤਕਰੀਬਨ 4 ਸਾਲ ਪਹਿਲਾਂ ਮੇਰਾ ਰੀਤੀ ਰਿਵਾਜਾਂ ਦੇ ਅਨੁਸਾਰ ਮੇਰਾ ਵਿਆਹ ਹੋਇਆ ਸੀ ਪਿੰਡ ਤਰਿੱਡਿਆਂ। ਤੇ ਮੇਰੀ ਘਰ ਵਾਲੀ ਦਾ ਨਾਂ ਜਸਵੀਰ ਕੌਰ ਹੈ, ਉਹਦੇ ਡੈਡੀ ਦਾ ਨਾਂ ਦਰਸ਼ਨ ਸਿੰਘ, ਉਹਦੇ ਤਾਏ ਦਾ ਨਾਂ ਹੈਗਾ ਚਿਮਨ ਸਿੰਘ। ਤੇ ਸ਼ੁਰੂ ਤੋਂ ਲੈ ਤੇ ਉਹਨਾਂ ਨੇ ਸਾਡੇ ਨਾਲ ਨਾ ਬੜਾ ਹੀ ਜ਼ਿਆਦਾ ਧੱਕਾ ਕਰਨਾ ਸ਼ੁਰੂ ਕਰ ਦਿੱਤਾ। ਉਹ ਆਦੀ ਮਾਂ ਦੇ ਮਗਰ ਲੱਗਦੀ ਸੀ ਤੇ ਆਦੇ ਤਾਏ ਦੇ, ਤੇ ਉਹਦਾ ਤਾਇਆ ਨਹੀਂ ਚਾਹੁੰਦਾ ਸੀ ਵੀ ਇਹਦਾ ਘਰ ਬਣੇ। ਉਹਨੇ ਆਦੀ ਮਾਂ ਦੇ ਮਗਰ ਲੱਗ ਕੇ ਉਹਦਾ ਘਰ ਪੱਟ ਲਿਆ। 6 ਮਹੀਨੇ ਬੜੀ ਮੁਸ਼ਕਲ ਨਾਲ ਸਾਡੇ ਕੋਲ ਰਹੀ ਹੈ, ਉਹ ਵੀ ਪੰਚਾਇਤਾਂ ਨਾਲ, ਇੱਥੇ ਰਹਿੰਦੀ ਨਹੀਂ ਸੀ। ਤੇ ਉਸ ਤੋਂ ਬਾਅਦ 6 ਮਹੀਨੇ ਦੀ ਉੱਥੇ ਉੱਥੇ ਚਲੀ ਗਈ ਤੇ ਉਹ ਪ੍ਰੈਗਨੈਂਟ ਸੀ, ਤੇ ਉਸ ਤੋਂ ਬਾਅਦ ਉਹਦੇ ਕੁੱਖੋਂ ਇੱਕ ਗੁੜੀਆ ਪੈਦਾ ਹੋਈ ਹੈ, ਆਰਵ। 4 ਸਾਢੇ 3.5 ਸਾਲ ਹੋ ਗਏ ਨੇ ਤਕਰੀਬਨ, ਉਹ ਆਦੇ ਪੇਕਿਆਂ 'ਤੇ ਹੀ ਰਹਿ ਰਹੀ। ਉਸ ਤੋਂ ਬਾਅਦ ਤੇ ਮੈਂ 2 ਸਾਲ ਕੋਰਟ ਦੇ ਵਿੱਚ ਕੇਸ ਵੀ ਕੀਤਾ ਵੀ ਮੈਂ ਆਪਣੀ ਗੁੜੀਆ ਨੂੰ ਤੇ ਉਹਨੂੰ ਵਸਾਉਣਾ ਚਾਹੁੰਦਾ ਹਾਂ, ਪਰ ਉਹ 2 ਸਾਲਾਂ ਵਿੱਚ ਇੱਕ ਵਾਰ ਵੀ ਤਰੀਕ ਤੇ ਨਹੀਂ ਆਈ ਤੇ ਨਾ ਉਹ ਮੇਰੇ ਕੋਲ ਵਸਣ ਲਈ ਰਾਜ਼ੀ ਹੋਈ। ਤੇ ਹੁਣ ਤਕਰੀਬਨ ਮਹੀਨਾ ਡੇਢ ਪਹਿਲਾਂ ਦੀ ਗੱਲ ਏ, ਉਹਨਾਂ ਨੇ ਪੰਚਾਇਤ ਭੇਜੀ ਸਾਡੇ ਘਰ। ਉਹ ਕਹਿੰਦੇ ਵੀ ਗੁੜੀਆ ਤੁਸੀਂ ਆਦੀ ਵਾਪਸ ਲੈ ਆਇਓ, ਤੁਹਾਡੀ ਗੁੜੀਆ ਹੈ, ਗੁੜੀਆ ਬਾਪ ਕੋਲ ਰਵੇ ਦੀ, ਤੇ ਜਿਹੜਾ ਸਮਾਨ ਹੈ ਸਾਡਾ ਜਿੰਨਾ ਵੀ ਵਿਆਹ 'ਚ ਦਿੱਤਾ ਵਾ ਅਸੀਂ ਦਾਜ ਦਾ, ਉਹ ਵਾਪਸ ਲਵਾਂਗੇ। ਤੇ ਅਸੀਂ ਪੰਚਾਇਤ ਦੀ ਗੱਲ ਮੰਨੀ ਏ ਤੇ ਆ ਪੰਚਾਇਤ ਨੇ ਰਾਜੀਨਾਮਾ ਸਾਡਾ ਕਰਵਾਇਆ ਹੈ, ਉਹਦਾ ਨਾਂ ਦਾ ਸਟਾਂਪ ਖਰੀਦਾ ਵਾ ਹੈ ਤੇ ਜਿਹੜਾ ਲਿਖਤ ਪੜਤ ਸਾਰੀ ਪੰਚਾਇਤ ਨੇ ਕਰਵਾ ਕੇ ਸਾਨੂੰ ਦਿੱਤੀ ਏ। ਤੇ ਅਸੀਂ ਗੁੜੀਆ ਉਹਨੇ ਪੰਚਾਇਤ ਨੇ ਸਾਨੂੰ ਲਿਆ ਕੇ ਦੇ ਦਿੱਤੀ, ਸਮਾਨ ਅਸੀਂ ਸਾਰੇ ਦਾ ਸਾਰਾ ਉਹਨਾਂ ਨੂੰ ਵਾਪਸ ਕਰ ਦਿੱਤਾ।
ਨੇ 1 ਵਜੇ ਕੁੱਟ ਮਾਰ ਕੀਤੀ, ਉਹਨਾਂ ਦੇ ਹੱਥ ਵਿੱਚ ਗੰਡਾਸੀਆਂ ਤੇ ਕਾਪੇ, ਤੇ ਅਸੀਂ ਛਡਾਣ ਆਏ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਤੇ ਗੁੜੀਆ ਖੋਹ ਕੇ ਲੈ ਗਏ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।